Pathankot ਵਿੱਚ ਐਸਐਸ ਦੀ ਹੋਈ ਸ਼ੁਰੂਆਤ, pathankot ਦੇ ਸਾਰੇ ਹਾਈਵੇਆਂ ਤੇ ਤਾਇਨਾਤ ਕੀਤੀ ਗਈ ਕੁੱਲ ਪੰਜ ਗੱਡੀਆਂ। ਬੀਤੇ ਦਿਨ ਐਸਐਸ ਫੋਰਸ ਦੁਆਰਾ ਇੱਕ ਸੜਕ ਹਾਦਸੇ ਦੇ ਨਾਲ ਲੋਕਾਂ ਨੂੰ ਵੀ ਕੀਤਾ ਗਿਆ ਸੀ ਰੈਸਕਿਊ। ਐਸਐਸਪੀ pathankot ਨੇ ਜਾਣਕਾਰੀ ਵਿੱਚ ਦੱਸਿਆ ਕਿ pathankot ਦੇ ਸਾਰੇ ਹਾਈਵੇ ਤੇ ਇਹ ਗੱਡੀਆਂ ਤਾਇਨਾਤ ਕਰ ਦਿੱਤੀਆਂ ਗਈਆਂ ਹਨ, ਜਿਸ ਵਿੱਚ pathankot Amritsar highway, Amritsar Jammu highway, Jalandhar Jammu highway ਅਤੇ pathankot ਡਲਹੌਜ਼ੀ ਹਾਈਵੇ ਸ਼ਾਮਿਲ ਹਨ। ਦੱਸ ਦਈਏ ਕਿ ਸੜਕ ਸੁਰੱਖਿਆ ਫੋਰਸ ਪੰਜਾਬ ਸਰਕਾਰ ਦਾ ਡ੍ਰੀਮ ਪ੍ਰੋਜੈਕਟ ਹੈ। ਸੜਕ ਹਾਦਸੇ ਦਾ ਸ਼ਿਕਾਰ ਹੋਏ ਲੋਕਾਂ ਨੂੰ ਜਲਦ ਤੋਂ ਜਲਦ ਸਹਾਇਤਾ ਮੁਹੱਈਆ ਕਰਵਾਉਣਾ ਪੰਜਾਬ ਸਰਕਾਰ ਦਾ ਟੀਚਾ ਹੈ, ਜਿਸ ਕਾਰਨ ਪੰਜਾਬ ਸਰਕਾਰ ਦੁਆਰਾ ਐਸਐਸ ਫੋਰਸ ਯਾਨੀ ਕਿ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ, ਜਿਸ ਦਾ ਮਤਲਬ ਹੈ ਸੜਕ ਸੁਰੱਖਿਆ ਫੋਰਸ। ਪੰਜਾਬ ਦੇ ਕਿਸੇ ਵੀ ਹਾਈਵੇ ਤੇ ਅਗਰ ਕੋਈ ਹਾਦਸਾ ਹੁੰਦਾ ਹੈ ਤਾਂ ਇਹ ਫੋਰਸ ਤੁਰੰਤ ਪਹੁੰਚੇਗੀ। ਲੋਕਾਂ ਨੂੰ ਕੇਵਲ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਨਾ ਹੋਵੇਗਾ। ਇਸ ਦੇ ਨਾਲ ਗੱਡੀ ਵਿੱਚ ਦੁਰਘਟਨਾ ਦੇ ਬਾਅਦ ਲੋਕਾਂ ਨੂੰ ਬਚਾਉਣ ਦੇ ਲਈ ਵਿਸ਼ੇਸ਼ ਉਪਕਰਨ ਮੌਜੂਦ ਹਨ। ਸੜਕ ਦੁਰਘਟਨਾ ਦੇ ਸ਼ਿਕਾਰ ਹੋਏ ਲੋਕਾਂ ਨੂੰ ਸਭ ਤੋਂ ਪਹਿਲਾਂ ਫਸਟ ਏਡ ਦਿੱਤਾ ਜਾਏਗਾ, ਉਸ ਦੇ ਬਾਅਦ ਜਲਦ ਤੋਂ ਜਲਦ ਉਹਨਾਂ ਨੂੰ ਨਜ਼ਦੀਕੀ ਹਸਪਤਾਲ ਵਿੱਚ ਪਹੁੰਚਾਇਆ ਜਾਇਆ ਕਰੇਗਾ। pathankot ਦੇ ਸਾਰੇ ਹਾਈਵੇਆਂ ਤੇ ਇਹਨਾਂ ਹਾਈਟੈਕ ਗੱਡੀਆਂ ਨੂੰ ਤਾਇਨਾਤ ਕਰ ਦਿੱਤਾ ਗਿਆ। ਐਸਐਸਪੀ pathankot ਨੇ ਇਸ ਬਾਬਤ ਜਾਣਕਾਰੀ ਦਿੰਦਿਆਂ ਦੱਸਿਆ ਕਿ pathankot Amritsar highway, Amritsar Jammu highway, Jalandhar Pathankot highway, Jalandhar Jammu highway ਅਤੇ pathankot ਡਲਹੌਜ਼ੀ ਹਾਈਵੇ ਤੇ ਗੱਡੀਆਂ ਤਾਇਨਾਤ ਕਰ ਦਿੱਤੀਆਂ ਗਈਆਂ ਹਨ। ਇਹਨਾਂ ਗੱਡੀਆਂ ਵਿੱਚ ਸਾਰੀਆਂ ਟੀਮਾਂ ਤਾਇਨਾਤ ਰਹਿਣਗੀਆਂ। ਇਸ ਫੋਰਸ ਦਾ ਪੰਜਾਬ ਦੇ ਆਵਾਮ ਨੂੰ, ਰਾਹਗੀਰਾਂ ਨੂੰ ਬਹੁਤ ਵੱਡਾ ਫਾਇਦਾ ਮਿਲੇਗਾ।
ਜਿਹੜੀ ਸੜਕ ਸੁਰੱਖਿਆ ਫੋਰਸ ਆ, ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਉਹਨਾਂ ਦਾ ਜਿਹੜਾ ਹੈਗਾ ਇਹ ਉਹਨਾਂ ਦਾ ਇੱਕ ਕਹਿ ਸਕਦੇ ਉਹਨਾਂ ਦਾ ਡ੍ਰੀਮ ਪ੍ਰੋਜੈਕਟ ਆ ਔਰ ਬਹੁਤ ਹੀ ਅੱਛੇ ਇਹ ਜਿਹੜੇ ਹੈਗੇ ਆ ਇਰਾਦੇ ਦੇ ਨਾਲ ਖੜ੍ਹੀ ਕੀਤੀ ਗਈ ਫੋਰਸ ਆ, ਜਿਹਦੇ 'ਚ ਅਨੇਕਾਂ ਲੋਕਾਂ ਦੀਆਂ ਜਿਹੜੀਆਂ ਵਡਮੁੱਲੀਆਂ ਜਾਨਾਂ ਉਹ ਬਚਾਈਆਂ ਜਾ ਸਕਦੀਆਂ। ਸਾਡੇ ਕੋਲ ਜਿਹੜਾ ਹੈਗਾ ਆ, ਸਾਡੇ ਕੋਲ ਨੈਸ਼ਨਲ ਹਾਈਵੇਜ਼ ਜਿਹੜੇ ਹੈਗੇ ਆ, ਜਿਹਨੂੰ ਕਹਿ ਸਕਦੇ ਆ ਕਿ ਜਲੰਧਰ pathankot ਜੰਮੂ ਹਾਈਵੇ ਆ, ਫਿਰ ਸਾਡੇ ਕੋਲ ਅੰਮ੍ਰਿਤਸਰ pathankot ਜੰਮੂ ਹਾਈਵੇ ਆ, ਇਸ ਤੋਂ ਇਲਾਵਾ pathankot ਟੂ ਡਲਹੌਜ਼ੀ ਹਾਈਵੇ ਆ ਸਾਡੇ ਕੋਲ। ਇਹ ਤਿੰਨ ਹਾਈਵੇਜ਼ ਪੈਂਦੇ ਆ। ਇਹਨਾਂ ਦੇ ਅਲੱਗ-ਅਲੱਗ ਸਟ੍ਰੈਚ ਦੇ ਉੱਤੇ ਸਾਡੇ ਕੋਲ ਜਿਹੜੀਆਂ SSF ਦੀਆਂ ਪੰਜ ਗੱਡੀਆਂ ਨੇ ਪਹੁੰਚ ਕੀਤੀ ਆ ਸਮੇਤ ਫੋਰਸ, ਔਰ ਇਹਨਾਂ ਫੋਰਸ ਨੂੰ ਤਿੰਨ ਮਹੀਨੇ ਦੀ ਕਰੜੀ ਟ੍ਰੇਨਿੰਗ ਤੋਂ ਬਾਅਦ ਟ੍ਰੇਨਡ ਕੀਤਾ ਗਿਆ ਕਿ ਕਿਵੇਂ ਜਿਹੜੀਆਂ ਹੈਗੀਆਂ ਐਕਸੀਡੈਂਟ ਵਿੱਚ ਵਡਮੁੱਲੀਆਂ ਜਾਨਾਂ ਨੂੰ ਬਚਾਉਣਾ, ਹਾਈਵੇ 'ਤੇ ਕੋਈ ਹੋਰ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਜਿਹੜੀਆਂ ਜਿਵੇਂ ਕਿ ਚੋਕਿੰਗ ਹੈ, ਕੋਈ ਹੋਟ ਸਪੋਟ ਆ ਜਿੱਥੇ ਐਕਸੀਡੈਂਟ ਲਗਾਤਾਰ ਹੋ ਰਹੇ, ਉਹਨੂੰ ਆਇਡੈਂਟੀਫਾਈ ਕਰਨਾ, ਔਰ ਹੋਰ ਬਹੁਤ ਸਾਰੀਆਂ ਡਿਊਟੀਆਂ ਨੇ ਜਿਹੜੇ ਬਾਖੂਬੀ ਇਹਨਾਂ ਨੇ ਸ਼ੁਰੂ ਕਰ ਦਿੱਤੀਆਂ ਨੇ। ਪਿਛਲੇ ਦੋ ਦਿਨ ਪਹਿਲਾਂ ਮੀਰਥਲ ਲਾਗੇ ਇੱਕ ਐਕਸੀਡੈਂਟ ਹੋਇਆ ਸੀਗਾ। ਇਨੋਵਾ ਕਾਰ ਜਿਹੜੀ ਹੈਗੀ ਉਹ ਕ੍ਰੈਸ਼ ਕਰ ਗਈ ਸੀਗੀ ਟਰੱਕ ਦੇ ਵਿੱਚ ਵੱਜ ਕੇ ਔਰ ਬਹੁਤ ਬੁਰੀ ਤਰ੍ਹਾਂ ਇੰਜਰਡ ਸੀਗੇ। ਉਹਦੇ ਵਿੱਚ ਉਹਨਾਂ ਸਾਰਿਆਂ ਜਿਹੜੇ ਸਵਾਰਾਂ ਨੂੰ ਉੱਥੋਂ ਰੈਸਕਿਊ ਕੀਤਾ ਗਿਆ। ਉਹਨਾਂ ਨੂੰ ਇਸ ਟੀਮ ਨੇ ਬੜੀ ਮੁਸ਼ੱਕਤ ਦੇ ਨਾਲ ਬਾਹਰ ਕੱਢਿਆ ਔਰ ਕੱਢਣ ਤੋਂ ਬਾਅਦ ਹੋਸਪਿਟਲਾਈਜ਼ ਕਰਾਇਆ ਗਿਆ। ਹੁਣ ਉਹਨਾਂ ਦੀ ਜਿਹੜੀ ਹਾਲਤ ਆ ਉਹ ਠੀਕ ਹੈਗੀ ਆ। ਤੋ ਜੇਕਰ ਇਹ ਹਾਈਵੇ ਜਿਹੜੀ S S F ਹੈ ਸਾਡੀ, ਇਹ ਮੌਕੇ 'ਤੇ ਨਾ ਪਹੁੰਚਦੀ, ਸ਼ਾਇਦ ਉਹਨਾਂ ਦਾ ਨੁਕਸਾਨ ਵੱਧ ਹੋ ਸਕਦਾ ਸੀਗਾ।
ਤਾਂ ਵਾਕਈ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਦੇਸ਼ ਦੇ ਪਹਿਲਾ ਸੂਬਾ ਅਜਿਹਾ ਬਣ ਗਿਆ ਜਿੱਥੇ ਕਿ ਪੰਜਾਬ ਸਰਕਾਰ ਨੇ ਇੱਕ ਨਿਵੇਕਲੀ ਪਹਿਲ ਕੀਤੀ ਹੈ ਕਿ ਪੂਰੇ ਹਾਈਵੇਜ਼ ਦੇ ਉੱਤੇ ਇੱਕ ਅਜਿਹੀ ਫੋਰਸ ਤੈਨਾਤ ਕੀਤੀ ਗਈ ਹੈ ਜੋ ਰਾਹਗੀਰਾਂ ਦੇ ਲਈ ਹਮੇਸ਼ਾ ਤਿਆਰ ਰਹੇਗੀ। ਪਰਮਾਤਮਾ ਨਾ ਕਰੇ ਕੋਈ ਸੜਕ ਤੇ ਵੱਡਾ ਹਾਦਸਾ ਹੁੰਦਾ ਹੈ ਤਾਂ ਉਹਨਾਂ ਰਾਹਗੀਰਾਂ ਦੇ ਲਈ ਇਹ ਸੜਕ ਸੁਰੱਖਿਆ ਫੋਰਸ ਹੈ ਜਿਹੜੀ ਹੌਸਪਿਟੈਲਿਟੀ ਲਈ, ਉਹਨਾਂ ਦੀ ਹਰ ਸੰਭਵ ਸਹਾਇਤਾ ਦੇ ਲਈ ਪੰਜਾਬ ਸਰਕਾਰ ਨੇ ਤੈਨਾਤ ਕੀਤੀ ਹੈ। ਇਸ ਦਾ ਗਠਨ ਪੰਜਾਬ ਦੇ ਮੁੱਖ ਮੰਤਰੀ bhagwant mann ਵੱਲੋਂ ਕੀਤਾ ਗਿਆ ਹੈ ਅਤੇ ਇਹ ਵੀ ਦਾਅਵੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਇਹ ਫੋਰਸ ਦੇਸ਼ ਦਾ ਇੱਕਮਾਤਰ ਪੰਜਾਬ ਸੂਬਾ ਹੈ ਜਿੱਥੇ ਸੜਕ ਸੁਰੱਖਿਆ ਫੋਰਸ ਪੁਲਿਸ ਦੇ ਵਾਂਗ ਇਹ ਫੋਰਸ ਜਿਹੜੀ ਪੰਜਾਬ ਦੇ ਹਾਈਵੇਜ਼ ਤੇ ਤੈਨਾਤ ਹੋਵੇਗੀ।